Sehat Punjab Di channel ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਸਾਡੇ ਸਿਰ ਵਿੱਚ ਵਾਲਾਂ ਦੇ 1 ਲੱਖ ਤੋਂ ਵੀ ਜ਼ਿਆਦਾ ਰੇਸ਼ੇ ਹੁੰਦੇ ਹਨ, ਜਿਨ੍ਹਾਂ ਵਿੱਚੋਂ ਕਿ ਦੋਸਤੋ 50 ਤੋਂ ਲੈ ਕੇ 100 ਰੇਸ਼ੇ ਟੁੱਟਣਾ ਆਮ ਗੱਲ ਹੈ। ਪਰ ਦੋਸਤੋ, ਜਦੋਂ ਇਸ ਤੋਂ ਜ਼ਿਆਦਾ ਵਾਲ ਟੁੱਟਣ ਲੱਗ ਜਾਂਦੇ ਹਨ ਤਾਂ ਗੰਜਾਪਣ ਆ ਸਕਦਾ ਹੈ ਅਤੇ ਦੋਸਤੋ, ਕਈ ਵਾਰ ਕਿਸੇ ਬਿਮਾਰੀ ਕਾਰਨ ਵੀ ਸਾਡੇ ਵਾਲ ਝੜ ਜਾਂਦੇ ਹਨ ਅਤੇ ਜ਼ਿਆਦਾਤਰ ਜੋ ਅਸੀਂ ਪ੍ਰੋਡਕਟ ਮਾਰਕੀਟ ਵਿੱਚੋਂ ਖਰੀਦ ਕੇ ਵਰਤਦੇ ਹਾਂ, ਉਹਨਾਂ ਦੇ ਸਾਈਡ ਇਫੈਕਟ ਨਾਲ ਵੀ ਸਾਡੇ ਵਾਲ ਝੜਨ ਲੱਗ ਜਾਂਦੇ ਹਨ। ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਅਸੀਂ ਘਰ ਵਿੱਚ ਪਈਆਂ ਚੀਜ਼ਾਂ ਨਾਲ ਹੀ ਵਾਲ ਝੜਨ ਤੋਂ ਕਿਵੇਂ ਰੋਕ ਸਕਦੇ ਹਾਂ। ਨੰਬਰ 1, ਵਾਲਾਂ ਵਿੱਚ ਤੇਲ ਦੀ ਮਾਲਿਸ਼। ਦੋਸਤੋ, ਜੇਕਰ ਤੁਸੀਂ ਵਾਲ ਝੜਨ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾ ਕਦਮ ਤੁਸੀਂ ਇਹ ਚੁੱਕਣਾ ਹੈ ਕਿ ਤੁਸੀਂ ਆਪਣੇ ਸਿਰ ਉੱਤੇ ਤੇਲ ਦੀ ਮਾਲਿਸ਼ ਕਰਨੀ ਹੈ। ਦੋਸਤੋ, ਵਾਲਾਂ ਅਤੇ ਸਿਰ ਉੱਤੇ ਵਧੀਆ ਤਰੀਕੇ ਨਾਲ ਮਾਲਿਸ਼ ਕੀਤਿਆਂ ਵਾਲਾਂ ਦੇ ਰੋਮ ਖੁੱਲ੍ਹ ਜਾਂਦੇ ਹਨ ਅਤੇ ਦੋਸਤੋ, ਇਸ ਦੇ ਨਾਲ ਨਾਲ ਸਿਰ ਵਿੱਚ ਖੂਨ ਦਾ ਸੰਚਾਰ ਵੀ ਵੱਧਦਾ ਹੈ ਅਤੇ ਦੋਸਤੋ, ਵਾਲਾਂ ਦੀਆਂ ਜੜ੍ਹਾਂ ਮਜ਼ਬੂਤ। ਮਾਲਿਸ਼ ਕਰਨ ਲਈ ਤੁਸੀਂ ਨਾਰੀਅਲ ਦਾ ਤੇਲ, ਬਦਾਮਾਂ ਦਾ ਤੇਲ, ਜੈਤੂਨ ਦਾ ਤੇਲ, ਔਲੇ ਦਾ ਤੇਲ ਜਾਂ ਫਿਰ ਕਿਸੇ ਹੋਰ ਤੇਲ ਦਾ ਵੀ ਉਪਯੋਗ ਕਰ ਸਕਦੇ ਹੋ। ਦੋਸਤੋ, ਵਧੀਆ ਰਿਜ਼ਲਟ ਲਈ ਤੁਸੀਂ ਇਹਨਾਂ ਤੇਲਾਂ ਵਿੱਚੋਂ ਕਿਸੇ ਇੱਕ ਤੇਲ ਵਿੱਚ ਕੁਝ ਬੂੰਦਾਂ ਰੋਜ਼ਮੈਰੀ ਐਸੈਂਸ਼ੀਅਲ ਆਇਲ ਦੀਆਂ ਪਾਓ। ਅਜਿਹਾ ਕਰਨ ਨਾਲ ਤੁਸੀਂ ਇੱਕ ਹਫ਼ਤੇ ਵਿੱਚ ਤੁਸੀਂ ਬਹੁਤ ਵਧੀਆ ਰਿਜ਼ਲਟ ਵੇਖ ਸਕਦੇ ਹੋ। ਨੰਬਰ 2, ਔਲੇ। ਦੋਸਤੋ, ਤੁਸੀਂ ਵਾਲਾਂ ਦੇ ਕੁਦਰਤੀ ਵਿਕਾਸ ਲਈ ਔਲੇ ਦਾ ਇਸਤੇਮਾਲ ਵੀ ਕਰ ਸਕਦੇ ਹੋ। ਦੋਸਤੋ, ਔਲੇ ਵਿੱਚ ਵਿਟਾਮਿਨ ਸੀ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ, ਜਿਸ ਦੀ ਕਮੀ ਕਾਰਨ ਵਾਲ ਝੜ ਸਕਦੇ ਹਨ। ਇਸ ਲਈ ਦੋਸਤੋ, ਔਲੇ ਦਾ ਸੇਵਨ ਕਰਨ ਤੇ ਵਾਲ ਵਧੀਆ ਬਣੇ ਰਹਿੰਦੇ ਹਨ ਅਤੇ ਦੋਸਤੋ, ਇਸ ਦੇ ਨਾਲ ਨਾਲ ਤੁਸੀਂ ਔਲੇ ਦੇ ਤੇਲ ਦਾ ਵੀ ਇਸਤੇਮਾਲ ਕਰ ਸਕਦੇ ਹੋ। ਨੰਬਰ 3, ਮੇਥੀ। ਦੋਸਤੋ, ਮੇਥੀ ਵਾਲ ਝੜਨ ਤੋਂ ਰੋਕਣ ਲਈ ਬਹੁਤ ਫਾਇਦੇਮੰਦ ਹੁੰਦੀ ਹੈ। ਦੋਸਤੋ, ਮੇਥੀ ਦੇ ਬੀਜਾਂ ਵਿੱਚ ਹਾਰਮੋਨ ਐਂਟੀਆਕਸੀਡੈਂਟ ਹੁੰਦੇ ਹਨ, ਜੋ ਕਿ ਵਾਲਾਂ ਦੇ ਵਿਕਾਸ ਨੂੰ ਵਧਾਉਣ ਅਤੇ ਵਾਲਾਂ ਦੇ ਰੋਮਾਂ ਦੁਆਰਾ ਨਿਰਮਾਣ ਕਰਨ ਵਿੱਚ ਮਦਦ ਕਰਦੇ ਹਨ। ਨੰਬਰ 4, ਗੰਢੇ ਦਾ ਰਸ। ਦੋਸਤੋ, ਗੰਢੇ ਦੇ ਰਸ ਵਿੱਚ ਸਲਫਰ ਕੰਟੈਂਟ ਭਰਪੂਰ ਮਾਤਰਾ ਵਿੱਚ ਹੁੰਦਾ ਹੈ, ਜੋ ਕਿ ਵਾਲਾਂ ਦੇ ਰੋਮਾਂ ਵਿੱਚ ਲਹੂ ਸੰਚਾਰ ਵਿੱਚ ਸੁਧਾਰ ਕਰਦਾ ਹੈ ਅਤੇ ਦੋਸਤੋ, ਵਾਲਾਂ ਦੇ ਰੋਮਾਂ ਦਾ ਪੁਨਰ ਨਿਰਮਾਣ ਕਰਨ ਅਤੇ ਸੋਜ ਨੂੰ ਘਟਾਉਣ ਵਿੱਚ ਵੀ ਮਦਦ ਕਰਦਾ ਹੈ। ਦੋਸਤੋ, ਐਲੋਵੇਰਾ ਦੇ ਰੋਜ਼ਾਨਾ ਉਪਯੋਗ ਨਾਲ ਖੋਪੜੀ ਦੀ ਖਾਰਸ਼ ਨੂੰ ਦੂਰ ਕੀਤਾ ਜਾ ਸਕਦਾ ਹੈ ਅਤੇ ਦੋਸਤੋ, ਵਾਲਾਂ ਦੀ ਸ਼ਕਤੀ ਅਤੇ ਚਮਕ ਨੂੰ ਵੀ ਵਧਾ ਮਿਲਦਾ ਹੈ ਅਤੇ ਦੋਸਤੋ, ਇਸ ਦੇ ਨਾਲ ਨਾਲ ਸਿੱਕਰੀ ਵੀ ਘਟਾਈ ਜਾ ਸਕਦੀ ਹੈ। ਇਸ ਦਾ ਇਸਤੇਮਾਲ ਤੁਸੀਂ ਸਿਰ ਧੋਣ ਤੋਂ 1 ਘੰਟਾ ਪਹਿਲਾਂ ਕਰਨਾ ਹੈ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ। ਤਾਂ ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਇਸ ਜਾਣਕਾਰੀ ਬਾਰੇ ਪਤਾ ਲੱਗ ਸਕੇ। ਧੰਨਵਾਦ।